PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਵਾਈਸ ਆਫ਼ ਧਾਰੀਵਾਲ ਦੇ ਪ੍ਰਧਾਨ ਰਿਟਾਇਰਡ ਐਸਪੀ ਚਰਨ ਸਿੰਘ ਚਾਹਲ ਦੀ ਅਗਵਾਈ ਹੇਠ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਨੂੰ ਜਾਂਦੀਆਂ ਸੜਕਾਂ ਦੇ ਕਿਨਾਰੇ ਤੇ ਫੁੱਲਦਾਰ ਅਤੇ ਛਾਂਦਾਰ ਬੂਟੇ ਲਗਾ ਕੇ ਵਾਤਾਵਰਣ ਸੰਭਾਲਣ ਦਾ ਦਿੱਤਾ ਸੁਨੇਹਾ। ਇਸ ਮੌਕੇ ਤੇ ਵਾਈਸ ਆਫ਼ ਧਾਰੀਵਾਲ ਦੇ ਪ੍ਰਧਾਨ ਰਿਟਾਇਰਡ ਐਸਪੀ ਚਰਨ ਸਿੰਘ ਚਾਹਲ ਅਤੇ ਸ੍ਰੀ ਗੁਰੂ ਅਰਜਨ ਦੇਵ ਵੈਲਫੇਅਰ ਸੁਸਾਇਟੀ ਬੇਦੀ ਕਲੋਨੀ ਧਾਰੀਵਾਲ ਦੇ ਪ੍ਰਧਾਨ ਕੁਲਬੀਰ ਸਿੰਘ ਰਿਆੜ ਨੇ ਦੱਸਿਆ ਕਿ ਸਾਡੀਆਂ ਸੰਸਥਾਵਾਂ ਵੱਲੋਂ 2014 ਤੋਂ ਬੂਟੇ ਲਗਾਉਣ ਦਾ ਹੰਭਲਾ ਮਾਰਿਆ ਜਾ ਰਿਹਾ ਹੈ, ਜਦ ਕਿ ਗੁੱਜਰ ਭਾਈਚਾਰੇ ਦੇ ਪਸ਼ੂ ਵੱਡੀ ਗਿਣਤੀ 'ਚ ਲੱਗੇ ਰੁੱਖਾਂ ਦਾ ਨਸ਼ਟ ਕਰ ਦਿੰਦੇ ਹਨ, ਜਿਸ ਸੰਬੰਧੀ ਕਈ ਵਾਰ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਗਿਆ, ਪਰ ਪੁਲਿਸ ਪ੍ਰਸ਼ਾਸਨ ਗੁੱਜਰ ਭਾਈਚਾਰੇ ਦੇ ਪਸ਼ੂਆਂ ਨੂੰ ਸਰਵਜਨਿਕ ਥਾਵਾਂ ਤੋਂ ਚਰਾਉਣ ਤੋਂ ਰੋਕਣ ਲਈ ਨਾਕਾਮ ਸਾਬਤ ਹੋਇਆ। ਇਸ ਮੌਕੇ ਤੇ ਬਲਾਕ ਅਫਸਰ ਲਖਵਿੰਦਰ ਸਿੰਘ, ਮੈਡਮ ਚਾਹਲ ਅਤੇ ਛੋਟੀ ਬੇਬੀ ਦਨਿਸ਼ਟਾ ਨੇ ਰੁੱਖ ਲਗਾਏ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਚਾਹਲ ਸਾਹਿਬ, ਦੱਸਿਓ, ਅੱਜ ਬੂਟੇ ਲਾਏ ਜਾ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਇਹ ਗੱਲ ਏਦਾਂ ਜੀ ਵੀ ਸਾਡਾ ਵਾਈਸ ਆਫ਼ ਧਾਰੀਵਾਲ ਵੱਲੋਂ ਸ੍ਰੀ ਗੁਰੂ ਅਰਜਨ ਦੇਵ ਦੀ ਮਹਾਂ ਪਵਿੱਤਰ ਧਰਤੀ ਦੇ ਉੱਤੇ ਅਸੀਂ ਤਕਰੀਬਨ 14 ਤੋਂ ਇਹ ਪੌਦੇ ਲਾਉਣੇ ਸ਼ੁਰੂ ਕੀਤੇ ਸੀ ਤੇ ਸਦਾ ਹੀ ਲਾਈਦੇ ਆ, ਕਿਉਂਕਿ ਸਾਡੀ ਜਿਹੜੀ ਇਹ ਸੰਸਥਾ ਵਾ, ਇਹ ਚ ਪੂਰਾ ਜਿਹੜਾ ਧਾਰੀਵਾਲ ਆ, ਉਹ ਸਾਡੇ ਨਾਲ ਵਾ, ਸਾਡੀ ਮਦਦ ਕਰਦਾ ਵਾ। ਤੇ ਅਸੀਂ ਐਰਕਾਂ ਇਹ ਅਜੇ ਸ਼ੁਰੂ ਕੀਤਾ ਵਾ ਤੇ ਸਾਡਾ ਇਰਾਦਾ ਕਿ ਜ਼ਿਆਦਾ ਤੇ ਨਹੀਂ, 500 ਪੌਦਾ ਜਿਹੜਾ ਪਹਿਲਾਂ ਮਰ ਗਿਆ, ਉਹਨੂੰ ਲਾ ਦਈਏ, ਕਿਉਂਕਿ ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਸ ਤੋਂ ਬਿਨਾਂ ਸਾਡਾ ਕੋਈ ਗੁਜ਼ਾਰਾ ਨਹੀਂ ਹੈਗਾ। ਤੇ ਮੈਂ ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਰ ਸਾਲ ਦੀ ਤਰ੍ਹਾਂ ਵਾਈਸ ਆਫ਼ ਧਾਰੀਵਾਲ ਤੇ ਗੁਰੂ ਅਰਜਨ ਦੇਵ ਵੈਲਫੇਅਰ ਸੁਸਾਇਟੀ ਬੇਦੀ ਕਲੋਨੀ ਵੱਲੋਂ ਰਲ ਮਿਲ ਕੇ ਜਿਹੜਾ 10 ਸਾਲ ਦੇ ਉੱਤੇ ਲਗਾਤਾਰ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਦਰਬਾਰ ਨੂੰ ਜਿਹੜੇ ਚੁਰਸਤੇ ਜਾਂਦੇ ਨੇ ਚਾਰ ਚੁਫੇਰਿਓਂ, ਉਹਨਾਂ ਦੇ ਉੱਤੇ ਪੌਦੇ ਲਾ ਰਹੇ ਹਾਂ। ਹਰ ਸਾਲ ਹੀ ਲਾਉਂਦੇ ਹਾਂ, ਪਰ ਜਿਹੜੀ ਮੇਨ ਤਰਾਸਦੀ ਆ ਉਹ ਇਹ ਆ ਕਿ ਗੁੱਜਰ ਭਾਈਚਾਰੇ ਦੇ ਡੰਗਰ ਜਦੋਂ ਇੱਧਰ ਨੂੰ ਆਉਂਦੇ ਨੇ, ਉਹ ਸਾਡੇ ਅੱਧਿਓਂ ਬਹੁਤੇ ਬੂਟੇ ਜਿਹੜੇ ਆ ਨਸ਼ਟ ਕਰ ਦਿੰਦੇ ਨੇ। ਅਸੀਂ ਘੱਟ ਤੋਂ ਘੱਟ 15-20 ਹਜ਼ਾਰ ਬੂਟਾ ਲਾਇਆ, ਪਰ ਉਹਦੇ 'ਚ ਬਹੁਤ ਜ਼ਿਆਦਾ ਗੁੱਜਰ ਭਾਈਚਾਰੇ ਨੇ ਨਸ਼ਟ ਕਰ ਦਿੱਤੇ ਨੇ। ਬੜੀ ਵਾਰੀ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਤੁਹਾਡੇ ਮੀਡੀਆ ਥਰੂ ਵੀ ਬੇਨਤੀਆਂ ਕਰ ਚੁੱਕੇ ਹਾਂ, ਪਰ ਇਹਨਾਂ ਦੇ ਉੱਤੇ ਕਿਸੇ ਦਾ ਬਿਲਕੁਲ ਅਸਰ ਨਹੀਂ ਹੁੰਦਾ।